ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਸਵਾਗਤ ਹੈ ਤੁਹਾਡਾ ਸਾਡੇ Dharminder Mukerian ਦੇ YouTube ਤੇ Facebook ਦੇ ਪਲੇਟਫਾਰਮ ਦੇ ਉੱਤੇ। ਪਿਛਲੇ ਦਿਨਾਂ ਮਾਲਵੇ ਦੇ ਵਿੱਚ ਦੋ ਟਰੱਕ ਦਾ- ਡਰਾਈਵਰਾਂ ਦੇ ਨਾਲ ਬੜੀ ਹੀ ਭਿਆਨਕ ਜਿਹੜੀ ਹੈ ਘਟਨਾ ਵਾਪਰੀ, ਜਿਨ੍ਹਾਂ ਦੇ ਵਿੱਚ ਉਹਨਾਂ ਦੋਨਾਂ ਡਰਾਈਵਰ ਨੌਜਵਾਨਾਂ ਨੇ ਜਿਹੜਾ ਹੈ ਖੁਦਕੁਸ਼ੀ ਕਰ ਲਈ। ਡਰਾਈਵਰਾਂ ਦਾ ਇਸ ਗੱਲ ਦੇ ਨਾਲ ਕੋਈ ਓਹਲਾ ਨਹੀਂ ਵੀ ਡਰਾਈਵਰਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਮੁਸ਼ਕਲ ਹਾਲਾਤਾਂ ਦੇ ਵਿੱਚ ਬੀਚ- ਬੀਤਦੀ ਹੈ। ਪੰਜਾਬ ਕਹਿ ਲਈਏ ਜਾਂ ਭਾਰਤ ਕਹਿ ਲਈਏ, ਮਜ਼ਦੂਰ, ਡਰਾਈਵਰ, ਇਹਨਾਂ ਦਾ ਕੋਈ ਵੀ ਕਹਿ ਲਈਏ ਵੀ ਆਤਮ ਸਨਮਾਨ ਰਹਿ ਹੀ ਨਹੀਂ ਗਿਆ। ਮਾਲਵੇ ਦੇ ਪਾਤੜਾਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੇ ਟਰੱਕ ਦੇ ਉੱਪਰ ਦੋ ਮਜ਼ਦੂਰਾਂ ਨੂੰ ਬਤੌਰ ਡਰਾਈਵਰ ਰੱਖਿਆ ਗਿਆ। ਉਹਨਾਂ ਦੇ ਵੱਲੋਂ ਪਹਿਲਾਂ ਕਹਿ ਲਈਏ ਵੀ ਕੰਬਾਈਨ ਦੇ ਉੱਪਰ ਵੀ ਡਰਾਈਵਰੀ ਕੀਤੀ ਗਈ, ਅ, ਟਰੈਕਟਰ ਕਿਰਾਇਆ ਲੈਵਲ ਦੇ ਉੱਪਰ ਵੀ ਕੰਮ ਕੀਤਾ ਗਿਆ ਤੇ ਇੱਕ ਮਕੈਨਿਕ ਦੇ ਕਹਿਣ ਦੇ ਉੱਪਰ ਟਰੱਕ ਦੀ ਡਰਾਈਵਰੀ ਦੇ ਉੱਪਰ ਉਹਨਾਂ ਨੂੰ ਕੰਮ ਦੇ ਉੱਪਰ ਰੱਖ ਲਿਆ। ਹਾਲਾਂਕਿ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਨਾਂ ਨੇ ਬਿਲਕੁਲ ਲਾਈਵ ਹੋ ਕੇ ਵੀਡੀਓ ਦੇ ਉੱਪਰ ਪੂਰੀ ਸੋਸ਼ਲ ਮੀਡੀਆ ਤੇ ਇਹ ਗੱਲ ਵੀਡੀਓ ਜਿਹੜੀ ਉਹਨਾਂ ਨੇ ਪਾਈ, ਜਿਹਦੇ ਵਿੱਚ ਉਹਨਾਂ ਨੇ ਲਾਈਵ ਜਿਹੜੀ ਹੈ ਸਲਫਾਸ ਖਾ ਕੇ ਦੋਨੇ ਡਰਾਈਵਰਾਂ ਨੇ ਸੁਸਾਈਡ ਕੀਤਾ ਹੈ। ਕਾਰਨ ਇਹ ਬਣਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਟਰੱਕ ਲੈ ਕੇ ਲਗਾਤਾਰ ਕੰਮ ਕੀਤਾ ਜਾ ਰਿਹਾ ਸੀਗਾ ਤੇ ਪਿਛਲੇ ਦਿਨਾਂ ਲੁਧਿਆਣੇ ਜਾਂ ਫਗਵਾੜੇ ਦੇ ਵਿੱਚ ਜਦੋਂ ਆਪਣਾ ਟਰੱਕ ਖਾਲੀ ਕਰਕੇ ਵਾਪਸੀ ਕਰ ਰਹੇ ਸੀਗੇ ਤੇ ਉੱਥੇ ਲਗਭਗ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਦੀ ਜਿਹੜੀ ਆ ਚੋਰੀ ਹੋ ਜਾਂਦੀ ਹੈ, ਜਿਹੜਾ ਲਗਾਤਾਰ ਉਹਦਾ ਕਹਿ ਲਈਏ ਵੀ ਟਰੱਕ ਦੇ ਭਾੜੇ ਦੇ ਪੈਸੇ ਸੀਗੇ। ਤੇ ਮਾਲਕ ਨੂੰ ਉਹਨਾਂ ਨੇ ਸਾਫ਼ ਕਿਹਾ ਵੀ ਇਹਦੀ ਚੋਰੀ ਹੋ ਗਈ, ਅਸੀਂ ਉੱਥੇ ਆਰਾਮ ਕਰਨ ਦੇ ਲਈ ਬੈਠੇ ਹਾਂ ਤੇ ਇਹਦੇ ਇੱਟ ਮਿੱਟ ਵੀ ਨਹੀਂ ਉੱਥੇ ਜਿਹੜੀ ਸਾਡੇ ਪੈਸਿਆਂ ਦੀ ਜਿਹੜੀ ਹੈ ਚੋਰੀ ਹੋ ਗਈ, ਪਰ ਫਿਰ ਵੀ ਤੁਹਾਡੋ ਸਾਡੇ ਉੱਪਰ ਸ਼ੱਕ ਹੈ ਤੇ ਅਸੀਂ ਉਹਦਾ ਉਹਦਾ ਪੂਰਾ ਜਿਹੜੀ ਆ ਭਰਪਾਈ ਕਰ ਦੇਵਾਂਗੇ। ਪਰ ਪੁਲਿਸ ਮੁਲਾਜ਼ਮ ਨੇ ਆਪਣੇ ਵਰਦੀ ਦੇ ਵਿੱਚ ਮਗਰੂਰ ਹੋ ਕੇ, ਕਹਿ ਲਈਏ ਨਸ਼ੇ ਦੇ ਵਿੱਚ ਆ ਕੇ, ਵਰਦੀ ਦਾ ਜਿਹੜਾ ਰੋਹਬ ਦੇ ਵਿੱਚ ਆ ਕੇ ਇੰਨੀ ਕੁ ਜ਼ਿਆਦਾ ਦੋਨੇ ਡਰਾਈਵਰਾਂ ਦੀ ਕੁੱਟਮਾਰ ਕੀਤੀ ਹੈ ਤੇ ਉਹਦੇ ਨਾਲ ਦੇ ਹੋਰ ਸਾਥੀਆਂ ਨੇ ਬਹੁਤ ਜ਼ਿਆਦਾ ਬਰੂਟਲ ਕੁੱਟਮਾਰ ਤੋਂ ਬਾਅਦ ਪਰਿਵਾਰ ਦੇ ਜੀਆਂ ਨੇ ਗਰੰਟੀ ਲੈ ਕੇ ਉਹਨਾਂ ਨੂੰ ਛੁਡਾ ਕੇ ਉੱਥੋਂ ਲਿਆਂਦਾ ਹੈ ਤੇ ਲਾਈਵ ਵੀਡੀਓ ਦੇ ਵਿੱਚ ਉਹਨਾਂ ਨੇ ਸਾਫ਼ ਦੱਸਿਆ ਵੀ ਜਿਹੜਾ ਸਾਡੇ ਉੱਪਰ ਇੰਨਾ ਕੁ ਜ਼ਿਆਦਾ ਤਸ਼ੱਦਦ ਕੀਤਾ ਤੇ ਜਦੋਂ ਘਰਦਿਆਂ ਨੇ ਕਿਹਾ ਵੀ ਚਲੋ ਅਸੀਂ ਦਾਖਲ ਤੁਹਾਨੂੰ ਕਰਵਾਉਂਦੇ ਹਾਂ, ਤੁਹਾਡਾ ਇਲਾਜ ਕਰਾਉਂਦੇ ਹਾਂ ਤੇ ਜੋ ਬਣਦੀ ਕਾਰਵਾਈ ਆ ਉਹ ਪੁਲਿਸ ਦੇ ਵਿੱਚ ਜਾਂਦੇ ਹਾਂ, ਪਰ ਪੁਲਿਸ ਮੁਲਾਜ਼ਮ ਦੇ ਵੱਲੋਂ, ਜਿਹਦਾ ਨਾਂ ਲਖਵਿੰਦਰ ਕੋਈ ਲੱਖਾ ਦੱਸਦੇ ਆ, ਤੇ ਲੱਖੇ ਦੇ ਵੱਲੋਂ ਇਹ ਕਿਹਾ ਗਿਆ ਵੀ ਜੇ ਤੁਸੀਂ ਕਿਤੇ ਕੰਪਲੇਨ ਕੀਤੀ ਤੇ ਤੁਹਾਡੇ ਉੱਪਰ ਮੈਂ ਗੋਲੀਆਂ ਦਾ, ਨਸ਼ੇ ਦਾ ਪਰਚਾ ਪਾ ਕੇ ਤੁਹਾਨੂੰ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਸੁੱਟ ਦੇਣਾ ਹੈ। ਅੱਜ ਦੇ ਪੰਜਾਬ ਦੇ ਮਜ਼ਦੂਰ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਤੇ ਪਿਛਲੇ ਅੱਜ ਛੇਵਾਂ ਦਿਨ ਹੈ, ਛੇ ਦਿਨਾਂ ਤੋਂ ਲਗਾਤਾਰ ਉਹਨਾਂ ਦੋਨੇ ਡਰਾਈਵਰਾਂ ਦੀ ਜਿਹੜੀ ਹੈ ਡੈੱਡ ਬੋਡੀ ਲੈ ਕੇ ਪਿੰਡ ਨਿਵਾਸੀ, ਇਲਾਕੇ ਦੀਆਂ ਜਥੇਬੰਦੀਆਂ ਨਿਹਾਲ ਪਾਤੜਾਂ ਦੇ ਵਿੱਚ ਜਿਹੜਾ ਚੰਡੀਗੜ੍ਹ ਨੂੰ ਜਾਂਦਾ ਰੋਡ ਹੈ ਉੱਥੇ ਚੱਕਾ ਜਾਮ ਕਰਕੇ ਬੈਠੇ ਹੋਏ ਆ। ਛੇ ਦਿਨ ਲਗਾਤਾਰ ਬੈਠੇ ਹੋਏ ਆ ਤੇ ਇਹਨਾਂ ਛੇ ਦਿਨਾਂ ਦੇ ਵਿੱਚ ਸਿਰਫ ਉਸ ਮ- ਮੁਲਜ਼ਮ ਦੇ ਉੱਪਰ, ਪੁਲਿਸ ਮੁਲਾਜ਼ਮ ਦੇ ਉੱਪਰ ਪਰਚਾ ਦਰਜ ਹੋਇਆ, ਪਰ ਉਹਦੀ ਗ੍ਰਿਫਤਾਰੀ ਨਹੀਂ ਕੀ ਹੋਈ।
ਮੈਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵੀ ਇਹ ਘਟਨਾ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਪਰ ਰਹੀ ਹੈ, ਉਹਦੀ ਪੂਰੀ ਤਫਸੀਲ ਦੇ ਵਿੱਚ ਤੁਹਾਨੂੰ ਪਤਾ ਲੱਗੇ ਵੀ ਇੱਕ ਡਰਾਈਵਰਾਂ ਦੀ ਜ਼ਿੰਦਗੀ ਕਜਿਹੀ ਹੈ। ਇਹ ਘਟਨਾ ਕੋਈ ਅੱਜ ਦੀ ਨਹੀਂ ਹੈ, ਇਹ ਲਗਾਤਾਰ ਘਟਨਾ ਅਲੱਗ-ਅਲੱਗ ਰੂਪ ਦੇ ਵਿੱਚ ਵਾਪਰਦੀਆਂ ਜਾ ਰਹੀਆਂ ਹੈ। ਤੇ ਅਜਿਹੇ ਹਾਲਾਤਾਂ ਦੇ ਵਿੱਚ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਤੇ ਜਦੋਂ ਪੁਲਿਸ ਅਫਸਰ ਆਪ ਹੀ ਅਜਿਹੇ ਕਾਰਨਾਮਿਆਂ ਦੇ ਵਿੱਚ ਸ਼ਾਮਲ ਹੋ ਜਾਣ ਤੇ ਲੋਕ ਆਪਣੀ ਜ਼ਿੰਦਗੀ ਬਤੀਤ ਕਿੱਦਾਂ ਕਰਨਗੇ, ਕਿੱਥੇ ਉਹ ਜਾਣਗੇ? ਡਰਾਈਵਰ ਨੂੰ ਮਿਲਦਾ ਵੀ ਕਿੰਨਾ ਕੁਝ ਹੈ, ਸਾਨੂੰ ਵੀ ਪਤਾ ਹੈ। ਜੇ ਡਰਾਈਵਰ ਲਗਾਤਾਰ ਸੜਕਾਂ ਦੇ ਉੱਪਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਪਰ ਸਮਾਨ ਲੈ ਕੇ ਨਾ ਜਾਣ ਤੇ ਮੈਨੂੰ ਲੱਗਦਾ ਵੀ ਸਾਡਾ ਸਿਲਸਿਲਾ ਰੁਕ ਜਾਂਦਾ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਸਟ੍ਰਾਈਕ ਕੀਤੀ ਸੀਗੀ ਡਰਾਈਵਰਾਂ ਨੇ, ਤੇ ਉਸੇ ਸਟ੍ਰਾਈਕ ਦੇ ਵਿੱਚ ਇੱਕ ਦਿਨ ਵੀ ਜਿਹੜਾ ਹੈ ਤੇਲ ਦੀ ਕਿੱਲਤ ਝੱਲ ਨਹੀਂ ਸਕਿਆ ਸੀਗਾ ਪੰਜਾਬ, ਇੱਕ ਦਿਨ ਕਹਿ ਲਈਏ, ਸ਼ਾਇਦ ਲੋਕਾਂ ਨੂੰ ਯਾਦ ਹੋਣਾ ਹੈ। ਤੇ ਜੇ ਡਰਾਈਵਰ ਸਾਰਾ ਸਿਲਸਿਲਾ ਰੋਕ ਦੇਣ ਤੇ ਜਿਹੜੀਆਂ ਵਸਤੂਆਂ ਅਸੀਂ ਪਹਿਨਦੇ ਹਾਂ, ਜਿਹੜੀਆਂ ਖਾਂਦੇ ਹਾਂ, ਜਾਂ ਇੱਕ ਸੂਬੇ ਤੋਂ ਦੂਜੇ ਸੂਬੇ ਤੱਕ ਜਿਹੜਾ ਮਾਲ ਦੀ ਸਪਲਾਈ ਢੋਆ ਢੁਆਈ ਹੁੰਦੀ ਹੈ, ਉਹ ਟੋਟਲ ਬੰਦ ਹੋ ਜਾਂਦੀ ਹੈ। ਪਰ ਦੇਖਣ ਵਾਲੀ ਗੱਲ ਹੈ ਵੀ ਇਹਨਾਂ ਦੇ ਨਾਲ ਜਿਹੜਾ ਤਸ਼ੱਦਦ ਹੁੰਦਾ ਹੈ ਥਾਂ ਥਾਂ ਦੇ ਉੱਪਰ, ਉਹਦੇ ਬਾਰੇ ਚ ਕੌਣ ਸੋਚਦਾ ਹੈ? ਜਿਹੜੇ ਡਰਾਈਵਰ ਇਸ ਮਾਲ ਦੀ ਢੋਆ ਢੁਆਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਪਰ ਕਹਿ ਕਰਦੇ ਆ, ਉਹਨਾਂ ਦੀ ਲੇਬਰ ਰਾਈਟ ਕਿੱਥੇ ਹੈ? ਉਹਨਾਂ ਦੇ ਲਈ ਵੀ ਕੋਈ ਰਾਖੀ ਦੇ ਲਈ ਉਹ ਚੰਗਾ ਜੀਵਨ ਬਤੀਤ ਸਕਣ, ਕਿਤੇ ਚੰਗੀ ਉਹਨਾਂ ਦਾ ਭਵਿੱਖ ਹੋਵੇ, ਬੁਢਾਪਾ ਕੋਈ ਚੰਗਾ ਬਤੀਤ, ਉਹਦੇ ਲਈ ਕੋਈ ਹੈ? ਕੁਝ ਵੀ ਨਹੀਂ ਹੈ। ਸਾਡੇ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਾਂਦੀਆਂ ਪਈਆਂ। ਡਰਾਈਵਰ ਭਰਾਵਾਂ ਨੇ ਇਹ ਵੀਡੀਓ ਵੀ ਲਗਾਤਾਰ ਵਾਇਰਲ ਕੀਤੀਆਂ, ਉਹਦੇ ਹੱਕ ਦੇ ਵਿੱਚ ਉਹਨਾਂ ਨੇ ਸਮਾਣੇ ਦੇ ਵਿੱਚ ਚੱਕਾ ਜਾਮ ਕੀਤਾ, ਪਿੰਡ ਵਾਸੀਆਂ ਨੇ ਨਿਹਾਲ ਦੇ ਵਿੱਚ ਚੱਕਾ ਜਾਮ ਕਰਕੇ ਰੱਖਿਆ ਹੈ। ਹਜੇ ਵੀ ਇਹ ਪ੍ਰੋਟੈਸਟ ਉਸੇ ਪ੍ਰਕਾਰ ਦੇ ਨਾਲ ਚੱਲਦੇ ਪਏ ਹੈ। ਇਹ ਵੀਡੀਓ ਜਿੱਥੇ ਮੈਂ ਪੂਰੇ ਪੰਜਾਬ ਭਰ ਦੇ, ਪੰਜਾਬ ਤੋਂ ਬਾਹਰ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੇ ਸਾਥੀਆਂ ਦੇ ਨਾਲ ਸਾਂਝੀ ਕਰ ਰਿਹਾ ਵੀ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ। ਪੰਜਾਬ ਦੇ ਵਿੱਚ ਨਾ ਤਾਂ ਨੌਜਵਾਨੀ ਸੁਰੱਖਿਅਤ ਹੈ, ਨਾ ਕਿਸਾਨ, ਨਾ ਮਜ਼ਦੂਰ ਤੇ ਨਾ ਹੀ ਹੋਰ ਕੋਈ ਵਰਗ। ਅੱਜ ਡਰਾਈਵਰ ਦੋਨੇ, ਬਲੇ ਬੜੀ ਵੱਡੀ ਗੱਲ ਹੈ, ਕਿੰਨਾ ਕੁ ਜ਼ਿਆਦਾ ਅੰਦਰੋਂ ਟੁੱਟ ਚੁੱਕੇ ਹੋਣਗੇ ਜਿਨ੍ਹਾਂ ਦੋਨੇ ਨੌਜਵਾਨਾਂ ਨੇ ਇਕੱਠੇ ਹੋ ਕੇ, ਦੋਨੇ ਡਰਾਈਵਰਾਂ ਨੇ ਇਕੱਠੇ ਹੋ ਕੇ ਵੀਡੀਓ ਬਣਾ ਕੇ ਜਿਹੜੀ ਸਲਫਾਸ ਕਰ ਲਈ। ਜਵਾਨ ਪੁੱਤ ਪਿੱਛੇ ਛੱਡ ਗਏ, ਬਜ਼ੁਰਗ ਪਿੱਛੇ ਛੱਡ ਗਏ, ਪਰਿਵਾਰ ਸਾਰਾ ਪਿੱਛੇ ਛੱਡ ਗਏ। ਹੁਣ ਬਿਲਕਦਾ ਪਰਿਵਾਰ ਲਗਾਤਾਰ ਚੱਕੇ ਜਾਮ ਦੇ ਉੱਪਰ ਬੈਠਿਆ ਹੋਇਆ ਹੈ। ਧਰਨੇ ਮੁਜ਼ਾਹਰਿਆਂ ਦਾ ਦੌਰ ਹੋਰ ਜ਼ਿਆਦਾ ਵੱਧਦਾ ਪਿਆ ਹੈ। ਭਗਵੰਤ ਮਾਨ ਜਿਹੜਾ ਇਹ ਕਹਿੰਦਾ ਸੀਗਾ ਮੈਂ ਵੀ ਆਮ ਆਦਮੀ ਹਾਂ, ਬੜੀ ਵੱਡੀ ਗੱਲ ਹੁੰਦੀ ਕਿ ਆਮ ਆਦਮੀਆਂ ਦੀ ਸਰਕਾਰ ਬਣੀ ਹੈ, ਪਰ ਆਮ ਆਦਮੀ ਦੀ ਸਰਕਾਰ ਹੁਣ ਅਮੀਰ ਆਦਮੀਆਂ ਦੀ ਸਰਕਾਰ ਬਣ ਕੇ ਕੋਈ ਅਜਿਹਾ ਕੰਮ ਨਹੀਂ ਕਰ ਰਹੀ, ਕੋਈ ਅਜਿਹੀ ਪਾਲਿਸੀ ਨਹੀਂ ਲਿਆ ਰਹੀ ਜਿਹਦੇ ਵਿੱਚ ਮਜ਼ਦੂਰਾਂ ਨੂੰ, ਗਰੀਬਾਂ ਨੂੰ, ਡਰਾਈਵਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੋਈ ਹੱਕ ਆਪਣਾ ਮਿਲਦਾ ਜਾਪਦਾ ਹੋਵੇ। ਤੇ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਘਟਨਾ ਦੀ ਜਿੱਥੇ ਪੂਰੇ ਪੰਜਾਬ ਦੀ ਜਥੇਬੰਦੀਆਂ ਨਿਖੇਧੀ ਕਰ ਰਹੀਆਂ ਹੈ, ਜਿੱਥੇ ਅਸੀਂ ਕੱਲ੍ਹ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਵੀ ਹੋਏ ਹਾਂ, ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਵੀ ਇਹਨਾਂ ਦੋਨਾਂ ਡਰਾਈਵਰ ਨੌਜਵਾਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਜਿੱਥੇ ਜਿੱਥੇ ਪ੍ਰੋਟੈਸਟ ਹੋ ਰਹੇ ਆ, ਜਿੱਥੇ ਜਿੱਥੇ ਤੁਸੀਂ ਆਵਾਜ਼ ਚੁੱਕ ਸਕਦੇ ਹੋ, ਉਹ ਵੱਧ ਤੋਂ ਵੱਧ ਚੁੱਕੋ ਤਾਂ ਕਿ ਪਤਾ ਲੱਗੇ ਪੰਜਾਬ ਦੇ ਵਿੱਚ ਡਰਾਈਵਰਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਜੇਹੀ ਜਿਹੜੇ ਆ ਕੰਮ ਕੀਤੇ ਜਾ ਰਹੇ ਆ। ਇਹ ਵੀਡੀਓ ਅਸੀਂ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਪੁੱਜਦੇ ਕਰੋਗੇ ਤੇ ਇਸ ਪ੍ਰੋਟੈਸਟ ਦੇ ਵਿੱਚ ਇਹਨਾਂ ਦੋਨੇ ਡਰਾਈਵਰ ਪਰਿਵਾਰਾਂ ਦੇ ਇਨਸਾਫ ਦਿਵਾਉਣ ਦੇ ਲਈ ਵੱਧ ਤੋਂ ਵੱਧ ਇਸ ਪ੍ਰੋਟੈਸਟ ਦੇ, ਇਸ ਸੰਘਰਸ਼ ਦੇ ਵਿੱਚ ਉਹਨਾਂ ਦਾ ਸਾਥ ਦਿਓਗੇ ਤੇ ਸਰਕਾਰ ਨੂੰ ਲਗਾਤਾਰ ਲਾਹਨਤਾਂ ਪਾਓਗੇ। ਧੰਨਵਾਦ।